ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ, ਮੇਰੀ YouTube family ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਸਦਾ ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਅੱਜ ਆਪਾਂ ਬਣਾ ਅਸੀਂ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਪਕੌੜੇ, ਤੇ ਆਪਾਂ ਬਣਾਵਾਂਗੇ, ਆਪਾਂ ਨੇ ਬਾਹਰੋਂ ਤੋੜ ਲਿਆਂਦੀ ਪਾਲਕ। ਆਪਾਂ ਬਣਾਵਾਂਗੇ ਜੀ ਆ ਪਾਲਕ ਦੇ, ਪਿਆਜ਼ ਵਾਲੇ ਤੇ ਆਹ ਬੈਂਗਣ ਵਾਲੇ ਪਕੌੜੇ। ਆਪਾਂ ਸਮਾਨ ਕਰ ਲਿਆ ਤਿਆਰ, ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਆਹ ਬਣਾਉਣ ਆਪਾਂ ਨੇ ਬਣਾਏ ਨੇ ਜੀ, ਲਈ ਆ ਪਾਲਕ, ਪਿਆਜ਼, ਆਹ ਲੈਣੇ ਜੀ ਆਪਾਂ ਬੈਂਗਣ, ਇਹਦੇ ਅਲੱਗ ਬਣਾਵਾਂਗੇ। ਹੁਣ ਪਾਉਣੇ ਆਪਾਂ ਬੇਸਣ ਇਹਦੇ ਵਿੱਚ।
ਇੱਕ ਪਾਸੇ ਪਾਪਾ ਆਪਣੇ ਬਣਾ ਰਹੇ ਨੇ ਬੈਂਗਣ ਦੇ। ਪਾਪਾ ਕਹਿੰਦੇ ਮੈਂ ਆਪਣੀ ਰੈਸਪੀ ਬਣਾਉਣੀ ਹੈ। ਪਾਪਾ ਨੂੰ ਸਾਡੀ ਪਸੰਦ ਨਹੀਂ ਆਉਂਦੀ।
ਆਹ ਪਾਵਾਂਗੇ ਜੀਰਾ, ਆਹ ਪਾਵਾਂਗੇ ਧਨੀਆ, ਆਹ ਪਾਵਾਂਗੇ ਆਪਾਂ ਲਸਣ ਦਾ ਪੇਸਟ। ਲਸਣ ਆਪਾਂ ਪਾਉਣ ਨਾਲ, ਲਸਣ ਨਾਲ ਜੇ ਆਪਾਂ ਪਾਈਏ ਤਾਂ ਇਹਦੇ ਨਾਲ ਗੈਸ ਨਹੀਂ ਬਣਦੀ। ਜਿੰਨੇ ਮਰਜ਼ੀ ਪਕੌੜੇ ਖਾ ਲਓ, ਗੈ ਗੈਸ ਨਹੀਂ ਬਣਦੀ। ਜਿੰਨੇ ਮਰਜ਼ੀ ਪਕੌੜੇ ਖਾ ਲਓ, ਗੈਸ ਨਹੀਂ ਬਣਦੀ ਹੈਗੀ। ਪਿਆ ਲਸਣ ਜ਼ਰੂਰ ਪਾਉਣਾ ਚਾਹੀਦਾ, ਨਾ ਖਰਾਬ ਕਰਦੇ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਿੰਗ। ਤੇ ਲੂਣ ਪਾਵਾਂਗੇ ਆਪਾਂ ਆਪਣੇ ਸਵਾਦ ਦੇ ਅਨੁਸਾਰ, ਜਿੰਨਾ ਕੁ ਤੁਸੀਂ ਖਾਂਦੇ ਆ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ।
ਮੰਮੀ, ਬੱਚੇ ਵੇਟ ਕਰ ਰਹੇ ਨੇ ਆਪਣੇ।
ਬਸ ਬਣ ਗਏ ਕਿ ਆਏ।
ਛੋਟੇ ਬੱਚੇ ਦੀ ਫਰਮਾਇਸ਼ ਆਲੂ ਵਾਲਿਆਂ ਦੀ, ਕਿਸੇ ਦੀ ਬਤਾਊਂ ਵਾਲਿਆਂ ਦੀ,
ਹਾਂ, ਕਿਸੇ ਦੀ ਪਾਲਕ ਵਾਲਿਆਂ ਦੇ,
ਕਿਸੇ ਦੇ ਕੱਲੇ ਪਿਆਜ਼ ਵਾਲੇ।
ਬਸ ਬਣਾਉਣੇ ਆ ਜੀ। ਕਹਿੰਦੇ ਵੀ ਬੱਚੇ ਕਹਿੰਦੇ ਗਰਮੀ ਆ ਵੀ ਬਰਸਾਤ ਆ ਗਈ, ਪਕੌੜੇ ਬਣਾਓ, ਕੜਾਹੀ ਚੜਾਓ।
ਹੁਣ ਬਣ ਗਏ ਨੇ ਸਾਡੇ ਪਕੌੜੇ ਤੇ ਬੱਚਾ ਪਾਰਟੀ ਖਾਂਦੇ ਆ
ਇੱਧਰ ਆ ਬਣਾਉਣੇ ਹੁਣ ਆਪਾਂ ਨੇ ਉਹਦੇ ਵਾਲੇ, ਬਤਾਊਂ ਵਾਲੇ।
ਬੈਂਗਣ ਵਾਲੇ।
ਤੂੰ ਅੰਨੀ ਕੁ ਸੌਸ ਕਾਹਦੇ ਪਾਈ ਹੈ? ਮਾਰ ਕੇ ਪਾ ਲੈਣੀ।
ਸਾਰਿਆਂ ਨੇ ਖਾਣੀ ਆ ਅੰਦਰ।
ਹੋਰ ਕੀ।
ਬਾਣੀ ਨੂੰ ਠੰਡੇ ਕਰਕੇ ਦਵੋ, ਗਰਮ ਨੇ
ਹਾਣੇ ਗਰਮ ਆ।
ਗਰਮ ਨੇ ਹਲੇ, ਵੇਟ, ਗਰਮ ਆ, ਗਰਮ ਆ ਹਲੇ, ਰੁਕ ਜਾ, ਰੁਕ ਜਾ, ਰੁਕ ਜਾ।
ਤੁਸੀਂ।
ਮਾਸੀ ਨੇ ਹੁਣੇ ਕੱਢਿਆ।
ਹੋ ਗਿਆ, ਹੋ ਗਿਆ।
ਹਾਂ, ਅੱਛਾ, ਹਾਂਜੀ, ਖਾ ਲਿਓ।
ਮੈਂ ਆ ਇਹ ਖਾਣੇ ਆਲੂ ਫਿਰ ਆਲੂ ਵਾਲੇ,
ਕਿਹੜੇ ਖਾਣੇ ਨੇ ਤੁਸੀਂ? ਕਿਹੜੇ?
ਪਾਲਕ।
ਪਾਲਕ ਵਾਲੇ ਨੇ।
ਆਲੂ ਵਾਲੇ,
ਇਹਨੂੰ ਨਾ ਵਿੱਚੋਂ ਦੀ ਜਵਾਕਾਂ ਨੂੰ ਉਹ ਕਰਕੇ ਦਵੋ ਨਾ, ਖੋਲ ਕੇ ਦੇ ਦੋ ਨਾ।
ਖੋਲ ਕੇ ਦੇ ਦੋ ਨਾ, ਖੋਲ ਕੇ ਤਾਂ ਠੰਡੇ ਹੋ ਜਾਣਗੇ।
ਆਲੂ ਵਾਲੇ,
ਆਲੂ ਵਾਲੇ,
ਆਲੂ ਵਾਲੇ, ਆਲੂ ਵਾਲੇ, ਆਲੂ ਵਾਲੇ, ਆਲੂ ਵਾਲੇ, ਆਲੂ ਵਾਲੇ, ਆਲੂ ਵਾਲੇ, ਆਲੂ ਆਲੂ ਵਾਲੇ, ਆਲੂ ਵਾਲੇ।
ਆਲੂ ਵਾਲੇ ਵੀ ਬਣਾ ਥੋੜੇ ਜਿਹੇ।
ਬਣ ਰਹੇ ਨੇ, ਬਣ ਰਹੇ, ਤੁਸੀਂ ਖਾਣ ਲੱਗੋ ਆਲੂ।
ਆਏ ਪਿਆ
ਆਲੂ ਵਾਲੇ,
ਹਾਂ, ਉਹਦੇ ਆਲੂ ਵਾਲੇ ਬਣਾ ਦੋ। ਸੀਰਤ ਤੇ ਕਹਿੰਦੀ ਮੈਂ ਆਲੂ ਵਾਲੇ ਖਾਣੇ ਨੇ।
ਆਲੂ ਵਾਲੇ ਚੀਜ਼ ਨਹੀਂ ਬਣਦੀ। ਆਲੂ।
ਤੈਨੂੰ ਹੋ ਕੇ ਦਿਖਾਇਓ ਆਪਣਾ ਆਪ- ਅੱਜ ਐ ਅੱਜ ਤਾਂ ਪਾਣੀ ਐ ਐ ਕੰਨ ਦੇ ਪਿੱਛੇ ਕਰੋ ਇਹਨੂੰ। ਐ ਸੋਹਣਾ ਲੱਗਦਾ ਅੱਜ ਤਾਂ ਪਾਣੀ ਬਹੁਤ ਜ਼ਿਆਦਾ।
ਕਿਊਟ ਜੀ ਲੱਗਦੀ ਐ ਐਵੇਂ ਵਾਲ ਖੁੱਲੇ ਤੇ।
ਧੋਕੇ ਦੇ ਦੇ ਮੈਨੂੰ, ਇਹਨੇ ਖਾਣਾ ਵਾ ਚਾਰਜ ਚਾਰਜ ਨਹੀਂ ਖਾਂਦੀ ਵਾ, ਚਾਰਜ ਨਹੀਂ ਖਾਂਦੀ ਮੈਂ।
ਹੂੰ ਮੈਂ ਜੋਦਾ ਦੇ ਹੱਥ।
ਪਿਆਜ਼ ਵਾਲੇ ਨਹੀਂ ਬਣੇ।
ਕਹਿੰਦਾ ਕੁੜੀ ਵਾਂਗੂ ਕਟਿੰਗ ਕਰਾ।
ਹਾਂ।
ਗਰਮ ਨੇ, ਠੰਡੇ ਕਰਕੇ ਦੇ ਦੋ।
ਵੈਸੇ ਦੀ ਕਟਿੰਗ ਤਾਂ ਉਵੇਂ ਹੋਈ ਆ, ਆਪਾਂ ਕਰਕੇ ਦੇਖਾਂਗੇ ਤਾਂ।
ਮਾਰ ਕਾਹਦੇ ਨੇ ਹੁਣ?
ਇਹ ਨਿਊਟਰੀ ਵਾਲੇ।
ਨਿਊਟਰੀ ਵਾਲੇ ਨਾ ਨਵਾਂ ਹੀ।
ਹਾਂ, ਇਹ ਵੀ ਖਾ ਕੇ ਦੇਖੋ ਤੁਸੀਂ।
ਇਹ ਵਧੀਆ, ਜਿਹੜੇ ਚਿਕਨ ਨਹੀਂ ਖਾਂਦੇ ਫਿਰ ਉਹਨਾਂ ਵਾਸਤੇ।
ਹਾਂ, ਉਹਨਾਂ ਵਾਸਤੇ।
ਪਾਲਕ ਵਾਲੇ ਮੈਨੂੰ ਬਹੁਤ ਸਵਾਦ ਲੱਗੇ ਮਾਂ।
ਅਸੀਂ ਬਣਾ ਲਏ ਜੀ ਇਹ ਪਕੌੜੇ। ਪਕੌੜੇ ਬੱਚਿਆਂ ਨੇ ਖਾ ਲਏ। ਅਸੀਂ ਬਣਾਏ ਤੀ ਇਹ ਪਾਲਕ ਵਾਲੇ, ਆਲੂ ਵਾਲੇ ਅਤੇ ਬੈਂਗਣ ਵਾਲੇ ਅਤੇ ਨਿਊਟਰੀ ਦੇ। ਨਿਊਟਰੀ ਵਾਲੇ ਪਕੌੜੇ ਅਸੀਂ ਪਹਿਲੀ ਵਾਰ ਬਣਾਏ ਸੀਗੇ, ਬਹੁਤ ਵਧੀਆ ਬਣੇ ਨੇ। ਵਧੀਆ ਟੇਸਟੀ ਬਣੇ ਜੀ।
ਹਾਂ, ਮੈਨੂੰ ਤਾਂ ਵਧੀਆ ਲੱਗੇ। ਮੈਨੂੰ ਪਾਲਕ ਵਾਲੇ ਜ਼ਿਆਦਾ ਸਵਾਦ ਲੱਗੇ।
ਮੈਨੂੰ ਵੀ ਪਸੰਦ ਜ਼ਿਆਦਾ।
ਸੀਰਤ ਨੂੰ ਬੈਂਗਣ ਵਾਲੇ ਬੜੇ ਸਵਾਦ ਲੱਗੇ। ਨਹੀਂ, ਮੈਨੂੰ ਐਸੀ ਬੱਚੇ ਬਿਲਕੁਲ ਨਹੀਂ ਖਾ ਸਕਦੇ ਬੈਂਗਣ ਵਾਲੇ, ਪਰ ਸੀਰਤ ਨੂੰ ਵੀ।
ਬਾਣੀ ਨੇ ਵੀ ਖਾ ਲਏ ਸੀ ਨਾ।
ਹਾਂ।
ਚਲੋ ਜੀ, ਫਿਰ ਕਰਦੇ ਹਾਂ ਐਂਡ ਵੀਡੀਓ ਦਾ।
ਕਹਿੰਦੇ ਨਾ ਸਵਾਦ ਲੱਗੇ, ਤੁਸੀਂ ਖਾ ਲਓ।
ਤੁਹਾਨੂੰ ਸਭ ਜੇ ਤੁਹਾਨੂੰ ਸਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ।
ਖੋਬਾ।
ਤੇ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਤੇ। ਸਤਿ ਸ਼੍ਰੀ ਅਕਾਲ।